ਜਦੋਂ ਜੀ ਆਪਾਂ ਆਹ ਕੰਮ ਕਰਦੇ ਹਾਂ ਤਾਂ ਇੱਕ ਬਹੁਤ ਹੀ ਧਿਆਨ ਰੱਖਣ ਵਾਲੀ ਗੱਲ ਹੁੰਦੀ ਆ, ਉਹ ਆਪਾਂ ਕਈ ਵਾਰ ਅਣਗਹਿਲੀ ਕਰ ਜਾਂਦੇ ਹਾਂ ਅਤੇ ਜਿਸ ਦੇ ਕਾਰਨ ਜਿਹੜੇ ਆਪਣੇ ਲਾਏ ਹੋਏ ਪੌਦੇ ਸਾਰੇ ਨਹੀਂ ਚੱਲਦੇ, ਵਿੱਚੋਂ ਕੁਝ ਨਾ ਕੁਝ ਨੇ ਜਿਹੜੇ ਉਹ ਸੁੱਕ ਜਾਂਦੇ ਆ। ਸਾਡੇ ਨਾਲ ਵੀ ਹੋਈ ਹੈ ਇਸ ਤਰ੍ਹਾਂ। ਅਸੀਂ ਪਹਿਲਾਂ ਲਾਏ ਸੀ, ਉਹਨਾਂ 'ਚੋਂ ਸਾਡੇ ਚਾਰ ਪੰਜ ਕੁ ਜਿਹੜੇ ਪੌਦੇ ਸੁੱਕ ਗਏ, ਹੋਏ ਨਹੀਂ। ਇਹਦਾ ਕਾਰਨ ਅਲੱਗ-ਅਲੱਗ ਹੁੰਦੇ ਨੇ, ਪਰ ਇੱਕ ਇਹਦਾ ਕਾਰਨ ਇਹ ਵੀ ਹੁੰਦਾ ਵੀ ਜਦੋਂ ਆਪਾਂ ਜਿਹੜਾ ਇਹਦਾ ਆਹ ਚਾਕਲੀ ਦੇ ਉੱਪਰ ਜਿਹੜਾ ਬੈਗ ਹੁੰਦਾ ਜਾਂ ਆਪਣਾ ਲਿਫਾਫਾ ਜਿਹਾ ਕਹਿ ਲਓ, ਵੀ ਇਹਨੂੰ ਜਦੋਂ ਆਪਾਂ ਲਾਉਂਦੇ ਹਾਂ, ਆਪਾਂ ਥੋੜ੍ਹੀ ਜਿਹੀ ਕਾਹਲੀ ਕਰ ਜਾਂਦੇ ਹਾਂ ਅਤੇ ਆਪਾਂ ਉੱਪਰੋਂ ਕਟਿੰਗ ਕਰਕੇ ਲਾਉਂਦੇ ਹਾਂ ਤਾਂ ਉਹ ਮਿੱਟੀ ਖਿੰਡ ਜਾਂਦੀ ਹੈ ਜਿਹੜੀ ਇਹ ਆਪਣੀ ਜੜ੍ਹਾਂ ਦੇ ਨਾਲ ਹੁੰਦੀ ਆ। ਇਹਨੂੰ ਬਹੁਤ ਹੀ ਪਿਆਰ ਨਾਲ ਪਹਿਲਾਂ ਥੱਲਿਓਂ ਕੱਟੋ ਕਰਦ ਨਾਲ ਅਤੇ ਫਿਰ ਬਰਾਬਰੋਂ ਜਦੋਂ ਵਿੱਚ ਰੱਖ ਕੇ ਨਾ ਫਿਰ ਉਹਨੂੰ ਕੱਟੋ। ਮਤਲਬ ਇਹ ਬਹੁਤ ਧਿਆਨ ਨਾਲ ਕਰਨ ਵਾਲਾ ਕੰਮ ਹੁੰਦਾ ਅਤੇ ਜੇ ਆਪਾਂ ਇਹ ਕੰਮ ਸਹੀ ਤਰੀਕੇ ਨਾਲ ਕਰ ਲਈਏ, ਫਿਰ ਆਪਣੇ ਸਾਰੇ ਜਿਹੜੇ ਪੌਦੇ ਲਾਏ ਹੋਏ ਪੂਰੇ 100 ਦੇ 100% ਕਾਮਯਾਬ ਹੋਣ ਦੇ ਪੂਰੇ ਚਾਂਸ ਹੁੰਦੇ ਨੇ। ਅਤੇ ਆਹ ਆਪਾਂ 18 ਜਿਹੜੇ ਪੌਦੇ ਨੇ ਇਹ ਲਾਏ ਨੇ ਅਤੇ ਸਾਰੇ ਹੀ ਬਹੁਤ ਪਿਆਰ ਨਾਲ ਲਾਏ ਨੇ ਸਾਰੇ ਨੌਜਵਾਨਾਂ ਨੇ ਨਾਲ ਰਲ ਕੇ। ਅਤੇ ਇਹ ਹੁਣ ਅਸੀਂ ਲਾ ਚੁੱਕੇ ਸੀ, ਇੱਕ ਲਾਸਟ ਰਹਿੰਦਾ ਸੀਗਾ ਅਤੇ ਇਹਦੇ 'ਤੇ ਅਸੀਂ ਕਿਹਾ ਵੀ ਚਲੋ ਜਿਹੜੀ ਆਹ ਗੱਲ ਆ ਤੁਹਾਡੇ ਨਾਲ ਸਾਂਝੀ ਕਰ ਲਈਏ। ਜ਼ਰੂਰ ਧਿਆਨ ਰੱਖਿਓ ਇਹ ਗੱਲ ਦਾ।